ਹਾਂਜੀ, ਗੋਂਡ। ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਬੀਠਲਾ ਬਾਹ ਦੇ ਰਹਾਉ।
ਹਾਂਜੀ, ਉਹ ਕਹਿੰਦੇ ਉਹ ਕੋ ਤਾਰ ਲੈ ਰਾਮਾ ਤਾਰ ਲੈ,
ਠੀਕ ਹੈ ਜੀ, ਆਪਣੇ ਮੂਲ ਨੂੰ ਕਹਿ ਰਹੇ ਹਾਂ ਜੀ।
ਆਪਣੇ ਮੂਲ ਨੂੰ ਵੀ ਮੈਨੂੰ ਤਾਰ ਲੈ ਤੂੰ
ਠੀਕ ਹੈ ਜੀ।
ਆਪ ਤੱਕ।
ਹੂੰ ਹੂੰ।
ਮੈਂ ਅਜਾਣ ਨਾਲ ਤਰਬੇ ਨਾ ਜਾਣੂ, ਮੈਂ ਅਣਜਾਣ, ਮੈਨੂੰ ਤਰਨਾ ਨਹੀਂ ਆਉਂਦਾ, ਮੈਂ ਤਰਨਾ ਨਹੀਂ ਜਾਣਦਾ।
ਠੀਕ ਹੈ ਜੀ, ਇਹ ਮਤਲਬ ਮਨ ਚਿੱਤ ਨੂੰ ਕਹਿ ਰਹੇ ਹਾਂ ਜੀ।
ਹਾਂਜੀ ਹਾਂ,
ਠੀਕ ਹੈ ਜੀ। ਬਾਪ ਬੀਠਲਾ ਬਾਂਹ ਦੇ।
ਇਸ ਕਰਕੇ ਬਾਪ ਬਾਪ ਜੀ ਤਾਂ ਪੈਦਾ ਹੋਇਆ, ਬਾਪ ਹੀ ਹੁੰਦਾ, ਬਾਪ ਬੀਠਲਾ ਬਾਂਹ ਦੇ,
ਹੂੰ ਹੂੰ ਹੂੰ
ਬਾਪ ਹੈ ਬੀਠਲਾ ਹੈ,
ਹੂੰ ਹੂੰ।
ਮੈਨੂੰ ਆਪਣੀ ਬਾਂਹ ਫੜਾ ਦੇ।
ਤੇ ਬੀਠਲ ਦਾ ਆਪਾਂ ਇੱਥੇ ਅਰਥ ਕੀ ਕਰਾਂਗੇ ਫਿਰ? ਹੁਕਮ ਰੂਪ ਹੀ ਹੈ।
ਬੀਠਲ ਉਹਨਾਂ ਉਹਨਾਂ ਨੇ ਆਪਣੀ ਭਾਸ਼ਾ 'ਚ ਵਰਤਿਆ ਲਫ਼ਜ਼ ਹੈ
ਹੂੰ ਹੂੰ। ਪਰ ਆਪਾਂ ਇਹਨਾਂ ਹੁਕਮ ਹੀ ਕਰਦੇ ਸੀ ਵੈਸੇ,
ਨਹੀਂ
ਜਦ ਕਹਿੰਦੇ ਸੀ ਬੀਠਲ ਬਿਨ ਸੰਸਾਰ ਨਹੀਂ।
ਨਹੀਂ ਬੀਟਲ ਬਿਨਾਂ ਸੰਸਾਰ ਕਿੱਥੇ ਹੈ? ਫਿਰ ਆਤਮਾ ਦੇ ਬਿਨਾਂ ਸੰਸਾਰ ਕਿੱਥੇ ਹੈ? ਜੇ ਜੇ ਹੰਸੇ ਨਹੀਂ ਹੈ ਤਾਂ ਸੰਸਾਰ ਕਿਵੇਂ ਪੈਦਾ ਹੋਈ?
ਹੂੰ ਹੂੰ।
ਹੁਕਮ ਤਾਂ ਬਿਨਾਂ ਸੰਸਾਰ ਦੀ ਉਹ ਠੀਕ ਹੈ, ਪਰ ਹੁਕਮ ਕੱਲਾ ਸੰਸਾਰ ਤਾਂ ਨਾ ਪੈਦਾ ਕਰ ਸਕਦਾ।
ਹੂੰ ਹੂੰ।
ਹੁਕਮ ਤਾਂ ਹੁਕਮ ਤਾਂ ਇਹਨੂੰ ਹੋਇਆ ਵੀ ਤੂੰ ਗਰਭ ਦੇ ਵਿੱਚ ਵਾਸ ਕਰ, ਵਾਸ ਇਹ ਕਰੂ ਤਾਂ ਹੀ ਹੋਊਗਾ।
ਹੂੰ
ਵੀ ਬਣਾਉਣ ਵਾਲਾ ਹੈਗਾ, ਮਿਸਤਰੀ ਹੈਗਾ, ਚਲੋ ਹੁਕਮ ਕਰਤਾ ਹਾਕਮ ਨੇ ਫੌਜਾਂ ਵੀ, ਫੌਜਾਂ ਹੀ ਲੜੂ ਕੌਣ?
ਹੂੰ।
ਮੇਰਾ ਪੂਰਾ ਹਾਕਮ ਔਰ ਫੌਜਾਂ, ਹਾਕਮ ਹੁਕਮ ਦੀ ਨਹੀਂ ਗੱਲ ਹੈ, ਐਪਲੀਕੇਬਲ ਕਾਹਦੇ ਨਾਲ ਕਰਨਾ?
ਹੂੰ
ਹੁਕਮ ਐਪਲੀਕੇਬਲ ਕਾਹਦੇ ਨਾਲ ਹੋਊਗਾ?
ਹੂੰ
ਆਤਮਾ ਹੈ ਨਹੀਂ, ਇਹਦਾ ਸਰੀਰ ਕਿਵੇਂ ਜਾਊਗਾ, ਬਣੂਗਾ?
ਹੂੰ। ਠੀਕ ਹੈ, ਪਰ ਇੱਥੇ ਬੀਠਲਾ ਤੋਂ ਕੀ ਭਾਵ ਲਵਾਂਗੇ ਫਿਰ?
ਵਿਕਲ ਹੈ ਤਾਂ ਸੰਸਾਰ ਹੰਸ।
ਅੱਛਾ, ਹੰਸ ਨੂੰ ਇਹ ਕਹਿ ਰਹੇ ਆ, ਮੂਲ ਨੂੰ ਹੈ।
ਹਾਂ ਹਾਂ
ਬਾਪ ਬੀਠਲਾ ਬਾਹਾਂ ਦੇ ਰਹਾਉ। ਠੀਕ ਹੈ ਜੀ।
ਹਾਂਜੀ
ਨਰ ਤੇ ਸੁਰ ਹੋਏ ਜਾਤ ਨਿਮਖ ਮਹਿ, ਸਤਿਗੁਰ ਬੁੱਧ ਸਿਖਲਾਈ।
ਹਾਂ, ਸਤਿਗੁਰ ਨੇ ਬੁੱਧੀ ਦਾ ਮੈਨੂੰ ਸਿਖਲਾਤੀ। ਨਰ ਤੋਂ ਜਿਹੜਾ ਹੈ ਸੁਰ ਦੇਵਤਾ ਹੋ ਜਾਣਾ ਇੱਕ ਸਕਿੰਟ 'ਚ, ਤਾਂ ਔਖਾ ਨਹੀਂ ਹੈ।
ਹੂੰ ਹੂੰ।
ਨਰ ਤੋਂ ਸੁਰ ਹੋ ਜਾਣਾ ਤਾਂ ਕੋਈ ਔਖਾ ਨਹੀਂ।
ਅੱਛਾ ਜੀ।
ਹਾਂ, ਭਾਣੇ 'ਚ
ਨਰ ਤੇ ਉਪ ਹਾਂਜੀ।
ਹਾਂ ਚੁੱਪ ਕਰ ਜਾਣਾ ਭਾਣੇ ਦੇ ਵਿੱਚ,
ਠੀਕ ਹੈ ਜੀ।
ਭਾਣੇ ਨੂੰ ਮਿੱਠਾ ਕਰਕੇ ਮੰਨ ਲੈਣਾ, ਚੱਲ ਨਰ ਤੇ ਸੁਰ ਹੋ ਗਿਆ।
ਹਾਂ ਹਾਂ।
ਨਰ ਤੇ ਉਪਜ ਸੁਰਗ ਕੋ ਜੀਤੋ ਸੋ ਅਫਖਦ ਮੈਂ ਪਾਈ।
ਨਰਕ ਤੇ ਸੁਰਗ ਤੱਕ ਜਿੱਤ ਪ੍ਰਾਪਤ ਕਰ ਲੈਣੀ, ਨਰਕ ਤੋਂ ਸੁਰਗ ਤੱਕ ਜਿੱਤ ਪ੍ਰਾਪਤ ਕਰ ਲੈਣੀ,
ਹੂੰ
ਇਹ ਮੈਨੂੰ ਦਵਾਈ ਸੋਝੀ ਮਿਲ ਗਈ।
ਅੱਛਾ, ਪਰ ਪਿੱਛੇ ਆਪਾਂ ਨਰ ਤੇ ਸੁਰ ਹੋਏ ਕਿਹਾ ਸੀ, ਇੱਥੇ ਨਰ ਤੋਂ ਸੁਰ ਬਣਨਾ ਹੈ ਤੇ ਇੱਥੇ ਜਿੱਥੇ ਨਰ ਤੇ ਉਪਜੈ ਸੁਰਗ ਕੋ ਜੀਤੋ, ਇੱਥੇ ਵੀ ਨਰਕ ਤੋਂ, ਇੱਥੇ ਨਰਕ ਤੋਂ ਕਰਾਂਗੇ ਜੀ ਅਰਥ।
ਆਹੋ, ਨਰਕ ਤੋਂ ਪੈਦਾ ਹੋ ਕੇ
ਹੂੰ ਹੂੰ ਸੁਰਗ ਕੋ ਜੀਤੋ।
ਸੁਰਗ ਨੂੰ ਜਿੱਤ ਲਿਆ।
ਹੂੰ ਹੂੰ
ਨਰਕ ਦਾ ਮਤਲਬ ਮਤਲਬ ਹੈ ਜਿਹੜਾ ਆ ਹੈ ਨਾ ਗਰਭ,
ਭਵ ਸਾਗਰ। ਹੂੰ ਹੂੰ
ਗਰਭ ਨੂੰ ਨਰਕ ਕਿਹਾ ਹੋਇਆ।
ਅੱਛਾ ਜੀ।
ਗਰਭ ਤੋਂ ਪੈਦਾ ਹੋ ਕੇ ਸੁਰਗ ਜਿੱਤ ਲਿਆ।
ਸੁਰਗ ਦਾ ਮਤਲਬ ਸੱਚਖੰਡ ਹੈ ਜੀ,
ਹਾਂ, ਏਦਾਂ
ਹਿਰਦਾ। ਠੀਕ ਹੈ ਜੀ।
ਏਦਾਂ ਚੋਂ ਰਾਵਣ ਦੀਆਂ ਜਿਹੜਾ ਹੈ ਸੈਨਾ ਮਾਰਤੀ, ਉਹਦਾ ਬਾਗ ਪੱਟਤਾ, ਆਪਣਾ ਕਬਜ਼ਾ ਕਰ ਲਿਆ ਕੇ।
ਹੂੰ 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 ਸੋ ਅਵਖਦ ਮੈਂ ਪਾਈ।
ਉਹ ਦਵਾਈ ਮੈਨੂੰ ਮਿਲ ਗਈ ਹੈ।
ਠੀਕ ਹੈ ਜੀ। ਤੇ ਉਹ ਹੈ ਤਾਂ ਉਹ ਗਿਆਨ ਹੀ ਆ, ਉਹ ਦਵਾਈ ਹੋਰ ਕੀ ਹੈ।
ਹਾਂ, ਹੋਰ ਕੀ ਹੈ,
ਠੀਕ ਹੈ ਜੀ।
ਗਿਆਨ ਦੀ ਦਵਾਈ ਹੈ।
ਹਾਂਜੀ,
ਆਮ ਦਾਰੂ
ਠੀਕ ਹੈ ਜੀ। ਨਾਮ ਦਾਰੂ। ਜਹਾ ਜਹਾ ਤੂੰ ਨਾਰਦ ਟੇਕੇ ਨੈਕ ਟਿਕਾਵੋ ਮੋਹਿ।
ਜਿੱਥੇ ਜਿੱਥੇ ਧਰੁਵ ਨਾਰਦ ਨੂੰ ਟਿਕਾਇਆ ਜਿਹੜੀ ਅਵਸਥਾ 'ਚ,
ਹੂੰ ਹੂੰ
ਉਸੇ ਅਵਸਥਾ 'ਚ ਮੈਨੂੰ ਟਿਕਾ।
ਠੀਕ ਹੈ। ਪਰ ਇਹ ਜਿਵੇਂ ਕਹਿੰਦੇ ਆ ਵੀ ਧਰੂ ਤਾਰਾ ਬਣ ਗਿਆ, ਉਹ ਗੱਲ ਤਾਂ ਕੋਈ ਸੱਚਾਈ ਨਹੀਂ ਹੈ ਵੀ ਟਿਕਿਆ ਹੋਇਆ ਹੈਗਾ ਗਿਆਨ ਦੀ ਉਹਦੇ ਚ।
ਤਾਰਾ ਤਾਂ ਤਾਂ ਕਹਿੰਦੇ ਉਹ ਧਰੁਵ ਤਾਰਾ ਟਿਕਿਆ ਹੋਇਆ, ਬਹੁਤਾ ਹਿਲਦਾ ਨਹੀਂ,
ਹੂੰ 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 ਹੂੰ
ਉਹਦਾ ਨਾਂ ਧਰੁਵ ਤਾਂ ਪੈ ਗਿਆ।
ਅੱਛਾ ਜੀ।
ਅਸਲ ਟਿਕੇ ਹੋਏ ਨੂੰ ਧਰੁਵ ਕਹਿੰਦੇ ਨੇ।
ਅੱਛਾ ਜੀ।
ਉਹ ਗੁਣਵਾਚਕ ਨੂੰ ਉਹ ਸਾਰੇ ਤਾਰੇ ਜ਼ਿਆਦਾ ਪੋਜੀਸ਼ਨ ਬਦਲਦੇ ਨੇ, ਸਭ ਤੋਂ ਘੱਟ ਪੋਜੀਸ਼ਨ ਬਦਲਦਾ।
ਹੂੰ ਹੂੰ
ਉਹਨਾਂ ਨੇ ਉਹਨੂੰ ਧਰੁਵ ਮੰਨ ਕੇ ਧੁਰਾ ਬੋਲ ਲਿਆ,
ਅੱਛਾ ਜੀ।
ਜਿਹਦੇ ਨਾਲ ਨਾਲੇ ਘੁੰਮਦੇ ਨੇ ਸਭ ਕੁਝ।
ਹੂੰ
ਆਹ ਗੱਲ ਹੈ।
ਅੱਛਾ, ਪਰ ਇੱਕ ਵਾਰ ਵਿੱਚ ਵੀ ਇਸ ਤਰ੍ਹਾਂ ਦਾ ਜ਼ਿਕਰ ਹੈਗਾ, ਉਹ ਮੈਂ ਸੁਣੀ ਸੀ, ਇਹ ਚੋਂ ਕਹਿੰਦੇ ਆ ਵੀ ਪਤਾ ਨਹੀਂ ਗੋਲੀ ਹੈ ਕੀ, ਇਸ ਤਰ੍ਹਾਂ ਦੀ ਵਾਰ ਹੈ। ਧਰੂ ਆ ਕੇ ਆਪਣੇ ਬਾਪ ਦੀ ਗੋਦ 'ਚ ਉਠਾਇਆ ਜਾਂਦਾ।
ਆਹੋ ਆਹੋ ਆਹੋ, ਮਾਂ ਉਹ ਮਾਂ ਵੱਡੀ ਹੈ ਨਾ,
ਹਾਂਜੀ ਹਾਂਜੀ, ਉਹ ਕਹਾਣੀ ਹੈ। ਹਾਂ ਹਾਂ
ਉਹ ਵੱਡੀ ਹੈ ਜਿਹੜੀ, ਉਹ ਦੂਜੀ ਰਾਣੀ ਪਟਰਾਣੀ ਹੈ।
ਹਾਂ,
ਜਿਹੜੀ ਰਾਣੀ ਪਟਰਾਣੀ ਨਹੀਂ ਹੁੰਦੀ ਉਹਨੂੰ ਗੋਲੀ ਕਹਿੰਦੇ ਨੇ।
ਅੱਛਾ ਜੀ।
ਹਾਂ
ਤੇ ਇਹ ਫਿਰ ਬੁੱਧੀ ਦੀ ਗੱਲ ਹੋਊਗੀ ਵੈਸੇ,
ਹਾਂ, ਕਿਵੇਂ?
ਜਿਹੜੀ ਜਿਹੜੀ ਅਸਲੀ ਵਿਵੇਕ ਬੁੱਧੀ ਤਾਂ ਪਟਰਾਣੀ ਹੋਊਗੀ,
ਹਾਂ
ਤੇ ਜੇ ਉਹ ਬੁੱਧੀ ਆਮ ਬੁੱਧੀ ਹੈ ਉਹ ਤਾਂ ਫਿਰ ਗੋਲੀ ਹੋਈ ਹੈ।
ਆਹ ਗੋਲੀ ਹੋਈ ਆ, ਦਾਸੀ ਆ, ਤਾਂ ਹੀ ਮੈਂ ਕਿਹਾ ਦਾਸੀ ਆ।
ਠੀਕ ਹੈ ਜੀ। ਜਹਾ ਜਹਾਂ ਤੂੰ ਨਾਰਦ ਟੇਕੇ ਨੈਕ ਟਿਕਾਵੋ ਮੋਹੇ। ਤੇ ਧੂ ਔਰ ਨਾਰਦ ਦਾ ਮਤਲਬ ਹੈ ਵੀ ਐਨ ਟਿਕੇ ਹੋਏ, ਕੋਈ ਇਹਨਾਂ ਨੂੰ ਦੇਵਤਿਆਂ ਵਾਸਤੇ ਵਰਤਿਆ ਜਾਂਦਾ ਹੈ ਕਿ ਵੈਸੇ?
ਹਾਂਜੀ ਹਾਂਜੀ, ਜਿਨ੍ਹਾਂ ਦੇ ਅੰਦਰ ਟਿਕਾ ਆ ਗਿਆ।
ਅੱਛਾ, ਉਹਨਾਂ ਨੂੰ ਨਾਰਦ ਵੀ ਕਿਹਾ ਜਾਂਦਾ, ਉਹਨਾਂ ਨੂੰ ਧੂ ਵੀ ਕਿਹਾ ਜਾਂਦਾ।
ਹਾਂ
ਤੇ ਉਸ ਤਰ੍ਹਾਂ ਮੈਨੂੰ ਵੀ ਟਿਕਾਓ ਬਖਸ਼ੋ। ਹੈ ਜੀ।
ਹਾਂਜੀ,
ਤੇਰੇ ਨਾਮ ਅਵਲਿੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਇਹ।
ਹਾਂ, ਨਾਮੇ ਦੀ ਨਿਜਮਤ ਇਹ ਹੈ ਕਿ ਤੇਰੇ ਨਾਮ ਨਾਲ ਬਹੁਤ ਸਾਰੇ ਭਗਤ ਜਿਹੜੇ ਨੇ ਉਹ ਭਵ ਸਾਗਰ ਤੋਂ ਤਰ ਕੇ ਟਿਕ ਗਏ।
ਹੂੰ,
ਇਹ ਕਹਿਣਾ ਭਵ ਸਾਗਰ ਤੋਂ ਤਰ ਜਾਣਾ ਹੀ ਹੈ।
ਅੱਛਾ ਜੀ।
ਭਵ ਸਾਗਰ ਦੇ ਗੋਤੇ ਖਾਂਦਾ ਤਾਂ ਟਿਕਿਆ ਹੋਇਆ ਨਹੀਂ, ਜਾਂ ਟਿਕਿਆ ਹੋਇਆ ਫਿਰ ਭਵ ਸਾਗਰ ਚ ਹੈ ਨਹੀਂ ਉਹ।
ਹੂੰ ਹੂੰ, ਠੀਕ ਹੈ ਜੀ। ਅਬ
ਬਹੁਤ ਜਲਦੀ ਉਹ ਟਿਕੇ, ਸਾਰੇ ਟਿਕ ਗਏ।
ਹਾਂ, ਤੇਰੇ ਨਾਮ ਅਵਲਿੰਬ ਬਹੁਤ ਜਨ ਉਧਰੇ। ਅਵਲਿੰਬ ਕੀ ਹੁੰਦਾ ਜੀ? ਬੜੀ ਛੇਤੀ।
ਅਵਲੰਬ ਬਹੁਤ ਛੇਤੀ ਹੋ
ਅੱਛਾ ਜੀ, ਅਵਲੰਬ।
ਆਮ ਨਾਮ ਨਾਲ ਬਹੁਤਾ ਅਠਾਸੀ ਹਜ਼ਾਰ ਸਾਲ ਦੀ ਕਹਿੰਦੇ ਕਰਨਾ ਪੈਂਦਾ, ਥੋੜਾ ਜਿਹਾ ਚਿਰ ਹੋ ਜਾਂਦਾ ਹੈ।
ਅੱਛਾ ਜੀ। ਤੇ ਨਾਮੇ ਕੀ ਨਿਜ, ਠੀਕ ਹੈ ਜੀ।
ਜਦੋਂ ਗਿਆਨ ਮਿਲ ਗਿਆ, ਜਦ ਜਦੋਂ ਮਸਲਾ ਹੱਲ ਹੋ ਜਾਂਦਾ, ਗਿਆਨ ਮਿਲਦੀ ਸਾਰੇ ਮਸਲਾ ਹੱਲ ਹੋ ਜਾਂਦੇ।
ਤੇ ਜਦੋਂ ਨਾਮੇ ਕੀ ਨਿਜਮਤ ਇਹ ਕਹਿੰਦੇ ਆ ਵੀ ਨਾਮੇ ਦੀ ਇਹ ਨਿਜਮਤ ਹੈ ਵੀ ਆਪਣਾ ਉਹਨਾਂ ਦਾ ਉਹ ਹੈਗਾ, ਉਹ ਆਪਣਾ ਮੰਨਣਾ ਇਹ, ਠੀਕ ਹੈ ਜੀ।
ਨਾਮੇ ਦਾ ਆਪਣਾ ਮੰਨਣਾ ਇਹ ਹੈ।
ਨਿਤ ਨਿਜਮਤ ਆਪਣੀ ਮਤ, ਪੱਕਾ ਨਿਸ਼ਚਾ ਹੋ ਗਿਆ ਹੈ ਜੀ।
ਹਾਂਜੀ।
ਠੀਕ ਹੈ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।